2005 ਦੇ ਵਿੱਚ ਇੱਕ ਸਿਟੀ ਸੈਂਟਰ ਬਣਾਉਣ ਦੀ ਤਜਵੀਜ਼ ਹੋਈ ਸੀ, ਜੋ ਕਿ ਹੁਣ ਤੱਕ ਉਹ ਕੋਰਟ ਕਚਹਿਰੀਆਂ ਦੇ ਵਿੱਚ, ਕਿਉਂਕਿ ਤੁਹਾਨੂੰ ਪਤਾ ਹੋਣਾ ਉਹਦੇ 'ਚ ਘਪਲੇ ਬਹੁਤ ਹੋਏ ਸੀ, FIR ਵੀ ਹੋਈਆਂ, ਵਿਜੀਲੈਂਸ ਦਾ ਵੀ ਉਹਦੇ ਵਿੱਚ ਵੱਡੇ ਵੱਡੇ ਲੀਡਰਾਂ ਦੇ ਉੱਤੇ ਉਹ ਗਾਜ ਗਿਰੀ ਸੀ। ਤੇ ਟਰਸਟ ਵੱਲੋਂ ਜਦੋਂ ਉਹਦੀ ਪ੍ਰੋਪਰ ਪੈਰਵਾਈ ਨਾ ਕੀਤੀ ਗਈ ਤਾਂ 1200 ਕਰੋੜ ਦਾ ਆਰਬਿਟਰੇਟਰ ਨੇ ਆਪਣੇ ਜਿਹੜੇ ਜਸਟਿਸ ਲੋਟੀ ਸੀਗੇ, ਉਹਨਾਂ ਨੇ ਟਰਸਟ ਦੇ ਉੱਤੇ ਇਹਦਾ ਲਾਤਾ ਵੀ ਤੁਸੀਂ 1200 ਕਰੋੜ ਰੁਪਇਆ ਇਹ ਠੇਕੇਦਾਰ ਨੂੰ ਦਿਓ, ਨਹੀਂ ਤਾਂ ਤੁਹਾਨੂੰ ਇਹ ਤੁਹਾਡੀ ਕੁਰਕੀ ਹੋ ਜਾਏਗੀ। ਉਹਦੇ ਤਹਿਤ ਹਾਈ ਕੋਰਟ ਦੇ ਵਿੱਚ ਇੱਕ ਮਾਨਯੋਗ ਹਾਈ ਕੋਰਟ ਕੇਸ ਦਿੱਲੀ ਦੇ ਵਿੱਚ ਵੀ ਚੱਲਦਾ। ਮੇਰੀ ਆਪ ਜੀ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਦੀ ਅਗਵਾਈ ਦੇ ਵਿੱਚ ਇੱਕ ਹਾਈ ਪਾਵਰ ਕਮੇਟੀ ਬਣਾਈ ਜਾਵੇ, ਕਿਉਂਕਿ 15-20 ਸਾਲ ਪੁਰਾਣਾ ਕੇਸ ਚੱਲਦਾ ਸਾਹਿਬ, 35 ਏਕੜ ਜ਼ਮੀਨ ਆ ਜੋ ਕਿ ਬੜੀ ਅਰਬਾਂ ਖਰਬਾਂ ਦੇ ਵਿੱਚ ਆ। ਜਿਸ ਤਰੀਕੇ ਨਾਲ ਮਾਨ ਸਾਹਿਬ ਦਾ, ਸਾਡਾ ਸਾਰਿਆਂ ਦਾ ਸੁਪਨਾ ਵੀ ਅਸੀਂ ਮੈਡੀਕਲ ਕਾਲਜ ਹਸਪੀਟਲ ਬਣਾਉਣੇ ਆ, ਉਹ ਇੱਕ ਉਹਦੇ ਆਲੇ ਦੁਆਲੇ ਬੜਾ ਹੀ ਇੱਕ ਸਾਰਾ ਪੌਸ਼ ਏਰੀਆ ਹੈਗਾ, ਜਿਹੜੀਆਂ ਅੱਛੀਆਂ ਕਲੋਨੀਆਂ ਨੇ, ਪਰ ਉਹ ਜ਼ਮੀਨ ਇਸ ਟਾਈਮ ਬੰਜਰ ਹੋਈ ਪਈ ਆ। ਉਹਦੇ ਅੰਦਰ ਸਿਰ ਵੱਢੀਆਂ ਲਾਸ਼ਾਂ ਮਿਲਦੀਆਂ ਨੇ, ਨਸ਼ੇੜੀ ਬੈਠੇ ਹੁੰਦੇ ਨੇ, ਲੁੱਟ ਖੋਹ ਵਾਲੇ ਉੱਥੇ ਜਾਂਦੇ ਨੇ, ਜੰਗਲ ਬਣਿਆ ਹੋਇਆ, ਆਲੇ ਦੁਆਲੇ ਸਾਰੇ ਰੈਜ਼ੀਡੈਂਟ ਏਰੀਆ, ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਨੂੰ ਵੀ ਬਹੁਤ ਉੱਥੇ ਖਤਰਾ ਤੇ ਔਰ ਰੋਜ਼ ਕੋਈ ਨਾ ਕੋਈ ਵਾਰਦਾਤ ਹੁੰਦੀ ਆ। ਕੋਈ ਹਾਈ ਪਾਵਰ ਕਮੇਟੀ ਬਣਾ ਕੇ ਇਹਦਾ ਐਮੀਕੇਬਲੀ ਸੈਟਲਮੈਂਟ ਕੀਤੀ ਜਾਵੇ। ਸਰ, ਇੱਕ ਬਹੁਤ ਸੰਜੀਦਗੀ ਵਾਲਾ ਮਸਲਾ, ਜਿਹਦੇ ਨਾਲ ਉਸ ਪਾਰਟੀ ਨੂੰ ਬੁਲਾ ਕੇ ਉਹਦੇ ਨਾਲ ਬੈਠ ਕੇ ਕੋਈ ਅੱਛੀ ਕੋਈ ਸੈਟਲਮੈਂਟ ਕਰਕੇ, ਸਾਡੇ ਪੰਜਾਬ ਦੇ ਵਿੱਚ ਕਈ ਜਗ੍ਹਾ ਤੇ ਬੜੇ ਚੰਕ ਪਏ ਨੇ ਸਰਕਾਰਾਂ ਦੇ, ਆਪਣੇ ਅਲੱਗ-ਅਲੱਗ ਕਾਰਪੋਰੇਸ਼ਨਾਂ ਦੇ, ਥੋੜ੍ਹੀ ਥੋੜ੍ਹੀ ਜਗ੍ਹਾ ਜਿਸ ਤਰੀਕੇ ਨਾਲ ਵੀ ਐਡਜਸਟਮੈਂਟ ਕਰਕੇ ਅਸੀਂ ਉਹਨਾਂ ਨੂੰ ਜਗ੍ਹਾ ਖਾਲੀ ਕਰਾ ਕੇ ਉੱਥੇ ਇੱਕ ਵੱਡਾ ਮੈਡੀਕਲ ਕਾਲਜ ਬਣਾਈਏ, ਜਿਹਦਾ ਨਾਂ ਵੀ ਸ਼ਹੀਦ ਆਜ਼ਮ ਭਗਤ ਸਿੰਘ ਹੋਵੇ, ਕਿਉਂਕਿ ਉਹ ਭਗਤ ਸਿੰਘ ਨਗਰ ਦੇ ਵਿੱਚ।